ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਦੇ ਹਾਂ ਚੌਵੀ ਅਗਸਤ ਪੰਜਾਬ ਦੇ ਮੌਸਮ ਦੀ ਕਿ ਅੱਜ ਚੌਵੀ ਅਗਸਤ ਨੂੰ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕਿੰਨਾ ਭਾਗਾਂ ਦੇ ਵਿੱਚ ਵੀਰੋ ਛੋਟੀ ਮੋਟੀ ਮੀਂਹ ਦੀ ਸੰਭਾਵਨਾ ਬਣੀ ਹੋਈ ਤੇ ਕਿਹੜੇ ਭਾਗ ਖੁਸ਼ਕ ਰਹਿਣਗੇ। ਸੋ ਆਪਾਂ ਸਾਰੀ ਜਾਣਕਾਰੀ ਕਿਸਾਨ ਵੀਰਾਂ ਨਾਲ ਸਾਂਝੀ ਕਰਦੇ ਹਾਂ। ਅੱਜ ਵੀਰੋ ਚੌਵੀ ਅਗਸਤ ਨੂੰ ਸਵੇਰ ਦੀ ਗੱਲ ਕਰੀਏ ਆਪਾਂ ਚਾਰ ਕੁ ਵਜੇ ਤੋਂ ਲੈ ਕੇ ਜੋ ਮੱਧ ਪੰਜਾਬ ਦਾ ਏਰੀਆ, ਜਿਵੇਂ ਕਿ ਲੁਧਿਆਣੇ ਦੇ ਵੀਰੋ ਆਸ-ਪਾਸ ਦੇ ਭਾਗ ਆ ਗਏ, ਕੁਛ ਲੁਧਿਆਣੇ ਦੇ ਵੀਰੋ ਉੱਤਰੀ ਭਾਗ ਆ ਗਏ, ਕੁਛ ਇਹਦੇ ਜੋ ਪੂਰਬੀ ਭਾਗ ਨੇ ਵੀਰੋ ਉਹ ਆ ਗਏ, ਜਿਵੇਂ ਕਿ ਫਤਿਹਗੜ੍ਹ ਸਾਹਿਬ ਤੱਕ ਕੁਛ ਏਰੀਆ, ਧੂਰੀ, ਮਲੇਰਕੋਟਲਾ ਵੀਰੋ ਕੁਛ ਭਾਗ ਲੁਧਿਆਣੇ ਜ਼ਿਲ੍ਹੇ ਦੇ। ਇਹਨਾਂ ਖੇਤਰਾਂ ਦੇ ਵਿੱਚ ਵੀਰੋ ਸਵੇਰ ਦੇ ਸਮੇਂ ਆਪਾਂ ਨੂੰ ਛੋਟੀ ਮੋਟੀ ਗਰਜ ਚਮਕ ਦੇ ਨਾਲ ਬਰਸਾਤੀ ਕਾਰਵਾਈਆਂ ਦੇਖਣ ਨੂੰ ਮਿਲੀਆਂ ਨੇ। ਸੋ ਵੀਰੋ ਜੋ ਕਿ ਬੱਦਲੀ ਸਿਸਟਮ ਦਾ ਪ੍ਰਭਾਵ ਹੈ ਵੀਰੋ ਇਹਨਾਂ ਖੇਤਰਾਂ ਦੇ ਵਿੱਚ ਆਉਂਦੇ ਨੌ ਦਸ ਵਜੇ ਤੱਕ ਵੀਰੋ ਦੋ ਚਾਰ ਘੰਟੇ ਹੋਰ ਬਣਿਆ ਰਹੇਗਾ ਤੇ ਹਲਕੀ ਫੁਲਕੀ ਟੁੱਟਵੀਂ ਵੀਰੋ ਬਰਸਾਤ ਇਹਨਾਂ ਖੇਤਰਾਂ ਦੇ ਵਿੱਚ ਹੋ ਸਕਦੀ ਹੈ। ਬਾਕੀ ਜੇਕਰ ਆਪਾਂ ਵੀਰੋ ਗੱਲ ਕਰੀਏ ਪੂਰਬੀ ਭਾਗ ਜੋ ਇਹਦੇ ਨਾਲ ਲੱਗਦੇ ਵੀਰੋ ਦੱਖਣੀ ਭਾਗ ਨੇ, ਬਰਨਾਲਾ, ਮਾਨਸਾ, ਸੋ ਵੀਰੋ ਇਹਨਾਂ ਖੇਤਰਾਂ ਦੇ ਵਿੱਚ ਆਪਾਂ ਨੂੰ ਬੱਦਲਵਾਈ ਜ਼ਰੂਰ ਦੇਖਣ ਨੂੰ ਮਿਲੇਗੀ, ਪਰ ਬੱਦਲਵਾਈ ਦੇ ਚੱਲਦਿਆਂ ਕੋਈ ਜ਼ਿਆਦਾ ਵੱਡੇ ਮੀਂਹ ਦੇ ਆਸਾਰ ਨਹੀਂ ਹਨ, ਕਿਉਂਕਿ ਵੀਰੋ ਛੋਟੀ ਮੋਟੀ ਕਾਰਵਾਈ ਕਿਸੇ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲ ਸਕਦੀ ਹੈ ਵੀਰੋ। ਉਸ ਤੋਂ ਬਾਅਦ ਤਕਰੀਬਨ ਮੌਸਮ ਸਾਫ਼ ਹੋ ਜਾਵੇਗਾ, ਦੁਪਹਿਰ ਦੇ ਸਮੇਂ ਵੀਰੋ ਮੌਸਮ ਠੀਕ ਹੀ ਹੋਵੇਗਾ। ਵੀਰੋ ਹਵਾਵਾਂ ਅੱਜ ਮੱਧਮ ਰਫ਼ਤਾਰ ਤੇ ਉੱਤਰ ਦੱਖਣ ਪੂਰਬ ਦਿਸ਼ਾ ਤੋਂ ਵੀਰੋ ਵਗਣਗੀਆਂ ਤੇ ਵੀਰੋ ਇਹ ਹਵਾਵਾਂ ਤਕਰੀਬਨ ਨੋਰਮਲ ਰਫ਼ਤਾਰ ਦੀਆਂ ਵਗਣਗੀਆਂ ਵੀਰੋ, ਦਸ ਤੋਂ ਲੈ ਕੇ ਪੰਦਰਾਂ ਕਿਲੋਮੀਟਰ ਦੇ ਅੰਦਰ ਇੰਨੀ ਕੁ ਰਫ਼ਤਾਰ ਦੀਆਂ ਹਵਾਵਾਂ ਵਗਣਗੀਆਂ। ਬਾਕੀ ਵੀਰੋ ਦੁਪਹਿਰ ਤੋਂ ਬਾਅਦ ਜੋ ਅਚਾਨਕ ਬੱਦਲ ਗਰਜ ਚਮਕ ਵਾਲੇ ਬਣਦੇ ਨੇ, ਸੋ ਇਹਨਾਂ ਬੱਦਲਾਂ ਦਾ ਵੀਰੋ ਕੋਈ ਦਾਇਰਾ ਮੇਨ ਮਕਸਦ ਨਹੀਂ ਹੁੰਦਾ, ਕੋਈ ਟੀਚਾ ਨਹੀਂ ਹੁੰਦਾ ਕਿ ਕਿਹੜੇ ਖੇਤਰ ਦੇ ਵਿੱਚ ਬਣਨਗੇ ਵੀਰੋ। ਅਚਾਨਕ ਨਮੀ ਵੱਧਦੀ ਉੱਠਣਗੇ, ਕਿਉਂਕਿ ਹਵਾਵਾਂ ਫਿਲਹਾਲ ਵੀਰੋ ਪੱਛਮ ਦਿਸ਼ਾ ਤੋਂ ਨਹੀਂ ਵਗੀਆਂ, ਜਿਸ ਦੇ ਕਾਰਨ ਪੂਰਬੀ ਹਵਾਵਾਂ ਚੱਲ ਰਹੀਆਂ ਤੇ ਨਮੀ ਵੀਰੋ ਫਿਲਹਾਲ ਵੀ ਬਰਕਰਾਰ ਬਣੀ ਹੋਈ ਹੈ। ਜਦੋਂ ਵੀਰੋ ਜਿਹੜੇ ਖੇਤਰ ਦੇ ਵਿੱਚ ਥੋੜ੍ਹਾ ਮੋਟਾ ਗਰਮੀ ਦਾ ਪ੍ਰਭਾਵ ਬਣਦਾ, ਉਦੋਂ ਨਮੀ ਉੱਪਰ ਉੱਠਦੀ ਹੈ, ਗਰਜ ਚਮਕ ਵਾਲੇ ਅਚਾਨਕ ਬੱਦਲ ਬਣਦੇ ਨੇ, ਉਹ ਵੀਰੋ ਕਿਸੇ ਵੀ ਖੇਤਰਾਂ ਦੇ ਵਿੱਚ ਥੋੜ੍ਹੇ ਸਮੇਂ ਲਈ ਬਰਸਾਤੀ ਗਤੀਵਿਧੀਆਂ ਦੇ ਕੇ ਅੱਗੇ ਚਲੇ ਜਾਂਦੇ ਨੇ। ਉਹ ਸਿਸਟਮ ਵੀਰੋ ਪੰਦਰਾਂ ਵੀਹ ਮਿੰਟ ਅੱਧੇ ਕੁ ਘੰਟੇ ਬਾਅਦ ਫਿਰ ਤੋਂ ਮੌਸਮ ਸਾਫ਼ ਹੋ ਜਾਂਦਾ। ਸੋ ਵੀਰੋ ਇੱਦਾਂ ਦੀਆਂ ਕਾਰਵਾਈਆਂ ਦੁਪਹਿਰ ਤੋਂ ਬਾਅਦ ਟੁੱਟਵੇਂ ਭਾਗਾਂ ਦੇ ਵਿੱਚ ਅੱਜ ਵੀ ਦੇਖਣ ਨੂੰ ਮਿਲਣਗੀਆਂ। ਬਾਕੀ ਵੀਰੋ ਓਵਰਆਲ ਪੰਜਾਬ ਦਾ ਮੌਸਮ ਠੀਕ ਹੀ ਰਹੇਗਾ, ਜ਼ਿਆਦਾ ਕੋਈ ਬਰਸਾਤੀ ਗਤੀਵਿਧੀਆਂ ਦੀ ਅੱਜ ਦੇ ਦਿਨ ਦੇ ਵਿੱਚ ਉਮੀਦ ਨਹੀਂ ਹੋਵੇਗੀ। ਬਾਕੀ ਵੀਰੋ ਸ਼ਾਮ ਸਵੇਰੇ ਜਿਵੇਂ ਵੀ ਆਪਾਂ ਨੂੰ ਕੋਈ ਅਪਡੇਟ ਮਿਲੂਗੀ, ਦਿਨ ਦੇ ਟੈਂਪਰੇਚਰ ਵੀਰੋ ਚੌਂਤੀ ਪੈਂਤੀ ਡਿਗਰੀ ਦੇ ਆਸ-ਪਾਸ ਰਹਿਣਗੇ। ਤਾਪਮਾਨ ਪਿਛਲੇ ਦਿਨਾਂ ਦੇ ਮੁਕਾਬਲੇ ਵੀਰੋ ਉੱਥੇ ਹੀ ਸਥਿਰ ਬਣਿਆ ਹੋਇਆ, ਕੋਈ ਜ਼ਿਆਦਾ ਵੀਰੋ ਤਾਪਮਾਨ ਦੇ ਵਿੱਚ ਪਰਿਵਰਤਨ ਨਹੀਂ ਆਇਆ, ਸੋ ਉੱਥੇ ਹੀ ਟਿਕਿਆ ਰਹੇਗਾ। ਰਾਤ ਦੇ ਵੀਰੋ ਸਤਾਈ ਅਠਾਈ ਦੇ ਆਸ-ਪਾਸ ਤੇ ਦਿਨ ਦੇ ਚੌਂਤੀ ਪੈਂਤੀ ਡਿਗਰੀ ਦੇ ਆਸ-ਪਾਸ ਰਹਿਣਗੇ। ਬਾਕੀ ਵੀਰੋ ਮੌਸਮ ਤਕਰੀਬਨ ਖੁਸ਼ਕ ਹੀ ਆ, ਠੀਕ ਹੈ ਵੀਰੋ, ਕੁਛ ਭਾਗਾਂ ਦੇ ਵਿੱਚ ਛੋਟੀ ਮੋਟੀ ਹਲਚਲ ਦੇਖਣ ਨੂੰ ਮਿਲੇਗੀ। ਬਾਕੀ ਵੀਰੋ ਜਿਵੇਂ ਆਪਾਂ ਨੂੰ ਕੋਈ ਜਾਣਕਾਰੀ ਮਿਲੂਗੀ ਵੀਰੋ ਆਪਾਂ ਸ਼ਾਮ ਜਾਂ ਕੱਲ੍ਹ ਸਵੇਰ ਦੀ ਵੀਡੀਓ 'ਚ ਫਿਰ ਸਾਂਝੀ ਕਰਾਂਗੇ। ਸੋ ਵੀਰੋ ਮੌਸਮ ਦੀ ਹਰ ਛੋਟੀ ਤੋਂ ਅਪਡੇਟ ਲਈ ਚੈਨਲ ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।